ਖਾਸ ਕਰਕੇ ਜਿਹੜੇ ਚਾਈਨਾ ਡੋਰ ਵੇਚਦੇ ਨੇ, ਉਹਨਾਂ ਦੇ ਸੰਬੰਧੀ, ਉਹਦੇ ਸੰਬੰਧ 'ਚ ਅਸੀਂ ਅੱਜ ਡਿਊਟੀ ਤੇ ਚੈਕਿੰਗ ਕਰ ਰਹੇ ਹਾਂ। ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਮੈਂ ਜਿਹੜੀ ਸਾਫ਼ ਤੁਹਾਡੇ ਜ਼ਰੀਏ ਉਹਨਾਂ ਨੂੰ ਹਦਾਇਤ ਕਰਦਾ, ਟੂ ਵੀਲਰ ਨੇ, ਮੈਂ ਇਹਨਾਂ ਨੂੰ ਵੀ ਬੇਨਤੀ, ਜਿਹੜੇ ਚਲਾਉਂਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਤੁਸੀਂ ਜਾਂਦੇ ਸਮੇਂ, ਸਫ਼ਰ ਕਰਦੇ ਸਮੇਂ ਆਪਣੇ ਗਲ ਵਿੱਚ ਕੋਈ ਮਫਲਰ ਜਾਂ ਕੋਈ, ਇਹ ਜਿਹੜੇ ਨਕੋਦਰ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ, ਉਹ ਬੱਚੇ ਜਿਹੜੇ ਆਪਣੇ ਪੇਰੈਂਟਸ ਨੂੰ ਵੀ ਦੱਸ ਕੇ ਨਹੀਂ ਆਉਂਦੇ ਤੇ ਉਹਨਾਂ ਕੋਲ ਨਾ ਤਾਂ ਡਾਕੂਮੈਂਟ ਹੁੰਦੇ ਨੇ, ਨਾ ਉਹਨਾਂ ਦੇ ਕਾਗਜ਼ ਪੂਰੇ, ਨਾ ਉਹਨਾਂ ਦੇ ਨੰਬਰ ਪਲੇਟ ਲਗਾਈ ਹੁੰਦੀ ਹੈ।
ਰਕੇਸ਼ ਕੁਮਾਰ ਜੀ, ਅੱਜ ਦਾ ਕੀ ਮੁੱਦਾ ਮੁੱਖ?
ਅੱਜ ਸਾਡੇ ਐਸਐਸਪੀ ਸਾਹਿਬ ਬਹਾਦਰ ਵੱਲੋਂ ਜਿਹੜਾ 1 ਤੋਂ ਲੈ ਕੇ 3 ਵਜੇ ਤੱਕ ਇੱਕ 26 ਜਨਵਰੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਪੈਸ਼ਲ ਮੁਹਿੰਮ ਹੈ, ਜਿਸ 'ਚ ਰੇਲਵੇ ਸਟੇਸ਼ਨ, ਬਾਜ਼ਾਰ, ਬੱਸ ਸਟੈਂਡ ਅਤੇ ਹੋਰ ਭੀੜ ਭੜੱਕੇ ਵਾਲੀ ਚੈਕਿੰਗ ਦੀ ਡਿਊਟੀ ਲਗਾਈ ਗਈ ਹੈ। ਖਾਸ ਕਰਕੇ ਜਿਹੜੇ ਚਾਈਨਾ ਡੋਰ ਵੇਚਦੇ ਨੇ, ਉਹਨਾਂ ਦੇ ਸੰਬੰਧੀ, ਉਹਦੇ ਸੰਬੰਧ 'ਚ ਅਸੀਂ ਅੱਜ ਡਿਊਟੀ ਤੇ ਚੈਕਿੰਗ ਕਰ ਰਹੇ ਹਾਂ ਜੀ। ਤੇ ਇਹਦੇ ਤੋਂ ਪਹਿਲਾਂ ਅਸੀਂ ਸਪੈਸ਼ਲ ਚੈਕਾਬੰਦੀ ਚੈਕਿੰਗ ਕਰਕੇ ਜਿਹੜੀ ਹੈ ਨਾਕੇ ਤੇ ਲਗਾ ਕੇ ਚਲਾਨ ਵੀ ਕੀਤੇ ਆ ਲੋਕਾਂ ਦੇ, ਤੇ ਉਹਨਾਂ ਨੂੰ ਜਿਹੜੀ ਚਾਈਨਾ ਡੋਰ ਤੇ ਟ੍ਰੈਫਿਕ ਸੰਬੰਧੀ ਜਾਗਰੂਕ ਕੀਤਾ ਗਿਆ। ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਮੈਂ ਜਿਹੜੀ ਸਾਫ਼ ਤੁਹਾਡੇ ਜ਼ਰੀਏ ਉਹਨਾਂ ਨੂੰ ਹਦਾਇਤ ਕਰਦਾ, ਉਹ ਬਿਲਕੁਲ ਇਸ ਚੀਜ਼ ਤੋਂ ਬਾਜ਼ ਆ ਜਾਣ। ਗਵਰਨਮੈਂਟ ਨੇ ਬਿਲਕੁਲ ਸਖਤ ਹੁਕਮ ਕਰ ਦਿੱਤੇ ਨੇ। ਚਾਈਨਾ ਡੋਰ ਨਾਲ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ, ਲੋਕ ਜ਼ਖਮੀ ਹੋ ਰਹੇ ਨੇ, ਪਸ਼ੂ ਤੇ ਪੰਛੀ ਇਹ ਚਾਈਨਾ ਡੋਰ ਦੀ ਲਪੇਟ ਵਿੱਚ ਆ ਕੇ ਜਿਹੜੇ ਨਾ ਉਹਨਾਂ ਦਾ ਨੁਕਸਾਨ ਹੋ ਰਿਹਾ, ਮੌਤਾਂ ਹੋ ਰਹੀਆਂ ਨੇ। ਤੇ ਪਲੱਸ ਜਿਹੜੇ ਟੂ ਵੀਲਰ ਨੇ, ਮੈਂ ਇਹਨਾਂ ਨੂੰ ਵੀ ਬੇਨਤੀ, ਜਿਹੜੇ ਚਲਾਉਂਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਤੁਸੀਂ ਜਾਂਦੇ ਸਮੇਂ, ਸਫ਼ਰ ਕਰਦੇ ਸਮੇਂ ਆਪਣੇ ਗਲ ਵਿੱਚ ਕੋਈ ਮਫਲਰ ਜਾਂ ਕੋਈ ਰੁਮਾਲ, ਮੋਟੀ ਚੀਜ਼ ਬੰਨ੍ਹ ਕੇ ਰੱਖੋ ਤੇ ਆਪਣੀ ਸਪੀਡ ਨੂੰ ਕੰਟਰੋਲ ਰੱਖੋ, ਖਾਸ ਕਰਕੇ ਉਸ ਏਰੀਏ 'ਚ ਜਿੱਥੇ ਸ਼ਹਿਰ ਦਾ ਏਰੀਆ, ਜਿੱਥੇ ਜ਼ਿਆਦਾ ਪਤੰਗਬਾਜ਼ੀ ਉਡਾਈ ਜਾਂਦੀ ਹੈ। ਇਹ ਡੋਰ ਦਿਖਦੀ ਨਹੀਂ ਹੈਗੀ, ਪਰ ਨੁਕਸਾਨ ਇਹ ਤਲਵਾਰ ਤੋਂ ਵੀ ਜ਼ਿਆਦਾ ਕਰ ਦਿੰਦੀ ਹੈ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਸਾਫ਼ ਹਦਾਇਤ ਹੈ, ਅਸੀਂ ਇੱਕ ਤਾਂ ਫੜ ਕੇ ਮਾਓਵਾਲ ਸਾਹਿਬ ਤੋਂ ਅੰਦਰ ਵੀ ਭੇਜਿਆ ਤੇ ਬਾਕੀ ਵੀ ਅਸੀਂ ਚੈੱਕ ਕਰ ਰਹੇ ਹਾਂ, ਜੇ ਕੋਈ ਸਾਡੇ ਧਿਆਨ 'ਚ ਕੋਈ ਇੱਦਾਂ ਆ ਗਿਆ ਤਾਂ ਉਹਦੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਿਲਗੇ 'ਚ ਕਿੰਨੀਆਂ ਕੁ ਦੁਕਾਨਾਂ ਤੇ ਸਰਵੇ ਹੋਇਆ ਅੱਜ ਤੱਕ?
ਅਸੀਂ ਸਪੈਸ਼ਲੀ ਜਿਹੜੀ ਹੈ ਖੁਫੀਆ ਤੌਰ ਤੇ ਤਿੰਨ ਚਾਰ ਦੁਕਾਨਾਂ ਚੈੱਕ ਕਰ ਚੁੱਕੇ ਹਾਂ ਤੇ ਆਪਣੇ ਯੂਨੀਫਾਰਮ 'ਚ ਵੀ ਚੈੱਕ ਕਰ ਰਹੇ ਹਾਂ। ਜੇ ਕੋਈ ਸਾਨੂੰ ਇਦਾਂ ਦਾ ਮਿਲਿਆ ਤਾਂ ਜ਼ਰੂਰ ਉਹਦੇ ਤੇ ਕਾਰਵਾਈ ਕਰਾਂਗੇ।
ਰਕੇਸ਼ ਕੁਮਾਰ ਜੀ, ਜਿਵੇਂ ਬਗੈਰ ਨੰਬਰੀ ਮੋਟਰਸਾਈਕਲ ਜਾਂ ਬਿਨਾਂ ਕਾਗਜ਼ਾਂ ਤੋਂ ਪਿਛਲੇ ਸਮੇਂ 'ਚ ਵੀ ਤੁਸੀਂ ਕਾਫੀ ਬਾਉਂਡ ਕੀਤੇ ਆ, ਇਹਦੇ ਲਈ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਇਸ ਲਈ ਤਾਂ ਸਪੈਸ਼ਲੀ ਜਿਹੜਾ ਲੁਧਿਆਣਾ ਆਂਦਾ ਜੀ, ਇਹ ਜਿਹੜੇ ਨਕੋਦਰ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ, ਉਹ ਬੱਚੇ ਜਿਹੜੇ ਆਪਣੇ ਪੇਰੈਂਟਸ ਨੂੰ ਵੀ ਦੱਸ ਕੇ ਨਹੀਂ ਆਉਂਦੇ ਤੇ ਉਹਨਾਂ ਕੋਲ ਨਾ ਤਾਂ ਡਾਕੂਮੈਂਟ ਹੁੰਦੇ ਨੇ, ਨਾ ਉਹਨਾਂ ਦੇ ਕਾਗਜ਼ ਪੂਰੇ, ਨਾ ਉਹਨਾਂ ਦੇ ਨੰਬਰ ਪਲੇਟ ਲਗਾਈ ਹੁੰਦੀ ਹੈ। ਅਸੀਂ ਸਪੈਸ਼ਲੀ ਹੁਣ ਵੀ ਅਸੀਂ ਨਾਕਾਬੰਦੀ ਕਰਕੇ ਤਕਰੀਬਨ 35 ਤੋਂ ਵੱਧ ਚਲਾਨ ਅਸੀਂ ਕਰਕੇ ਆਏ ਹਾਂ ਤੇ ਜਿਹਦੇ ਚ ਅਸੀਂ ਸੱਤ ਮੋਟਰਸਾਈਕਲ ਬੰਦ ਕੀਤੇ ਨੇ। 100-150 ਦੇ ਕਰੀਬ ਅਸੀਂ 15 ਦਿਨਾਂ ਚ ਜਿਹੜੇ ਹੈ ਚਲਾਨ ਕਰਕੇ ਜਿਹੜੇ ਮੋਟਰਸਾਈਕਲ ਬੰਦ ਕੀਤੇ ਨੇ।
ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮਾਪਿਆਂ ਨੂੰ ਇਹੀ ਕਰਾਂਗੇ, ਬੱਚੇ ਜਦੋਂ ਘਰੋਂ ਜਾਂਦਾ ਤਾਂ ਉਹਨੂੰ ਪ੍ਰੋਪਰਲੀ ਚੈੱਕ ਕਰੋ, ਉਹਦੇ ਕੋਲ ਡਾਕੂਮੈਂਟ ਹੈਗੇ ਨੇ। ਅੰਡਰ ਏਜ ਨੂੰ ਮੋਟਰਸਾਈਕਲ, ਸਕੂਟਰ ਨਾ ਚਲਾਉਣ ਦਿਓ, ਕਿਉਂਕਿ ਹਲੇ ਕਾਰਵਾਈ ਨਹੀਂ ਹੋ ਰਹੀ, ਲੇਕਿਨ ਫਿਰ ਐਂਡ 'ਚ ਜਿਹੜੀ ਦਾ ਐਕਸ਼ਨ ਹੋਏਗਾ, ਉਹ ਪੇਰੈਂਟਸ ਤੇ ਹੋਏਗਾ ਤੇ ਹੈਵੀ ਜਿਹੜਾ ਉਹਨਾਂ ਨੂੰ ਜਿਹੜਾ ਫਾਈਨ ਲਗਾਇਆ ਜਾਊਗਾ।
ਠੀਕ ਹੈ ਜੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।